ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜਰਮਨ ਸ਼ੈਫਰਡ ਫੀਮੇਲ ਡੌਗ ਵਿਕਾਊ ਹੈ ਜੀ, ਰੇਟ ਦਸ ਹਜ਼ਾਰ, ਏਰੀਆ ਕੋਟਕਪੂਰਾ, ਦਸ ਹਜ਼ਾਰ ਰੁਪਏ ਰੇਟ ਰੱਖਿਆ ਗਿਆ। ਬਾਕੀ ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਸੌ ਇਕੱਤੀ ਗਿਆਰਾਂ ਛੇ ਸੌ ਚੌਦਾਂ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਚੌਦਾਂ ਬਾਏ ਸੱਤ ਦਾ ਸਾਈ ਦਾ ਬਣਿਆ ਫੁੱਲ ਹੈਵੀ ਟਰਾਲਾ ਵਿਕਾਊ ਹੈ ਜੀ। ਟਰਾਲਾ ਵਿਕਾਊ ਹੈ, ਸਾਈਜ਼ ਹੈ ਚੌਦਾਂ ਬਾਏ ਸੱਤ, ਡਬਲ ਜੈਕ ਵਾਲਾ, ਸਾਈ ਦਾ ਬਣਿਆ, ਅਰਜੈਂਟ ਸੇਲ ਕਰਨਾ ਹੈ। ਏਰੀਆ ਪਿੰਡ ਬਲਟੋਹਾ, ਪੱਟੀ, ਤਰਨਤਾਰਨ, ਤਿੰਨ ਫੁੱਟ ਵਿੱਡ ਨੇ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਸਤਾਨਵੇਂ ਅੱਠ ਸੌ ਉੱਨੀ ਚੁਰਾਨਵੇਂ ਚਾਰ ਸੌ ਸੈਂਤੀ, ਇਸ ਨੰਬਰ ਤੇ ਫੋਨ ਕਰਕੇ ਜੀ ਵਧੀਆ ਸਾਈ ਦਾ ਫੁੱਲ ਹੈਵੀ ਬਣਿਆ ਟਰਾਲਾ ਚੌਦਾਂ ਬਾਏ ਸੱਤ ਦਾ ਡਬਲ ਜੈਕ ਵਾਲਾ, ਰੇਟ ਵਗੈਰਾ ਪੁੱਛ ਕੇ ਇਸ ਨੰਬਰ ਤੇ ਕਾਲ ਕਰਕੇ ਤੁਸੀਂ ਖਰੀਦ ਸਕਦੇ ਹੋ ਜੀ। ਇਸ ਵੀਰ ਦੀਆਂ ਦੋ ਚੀਜ਼ਾਂ ਵਿਕਾਊ ਨੇ। john deere ਚੁਰੰਜਾ ਜ਼ੀਰੋ ਪੰਜ ਟਰੈਕਟਰ ਵਿਕਾਊ ਆ ਜੀ, ਦੋ ਹਜ਼ਾਰ ਉੱਨੀ ਮਾਡਲ, ਤੇਈ ਸੌ ਘੰਟਾ ਚੱਲਿਆ, ਪੀ ਬੀ ਜ਼ੀਰੋ ਤਿੰਨ ਨੰਬਰ ਹੈ ਜੀ, ਅੱਠ ਲੱਖ ਵੀਹ ਹਜ਼ਾਰ ਰੇਟ ਮੰਗਿਆ। ਇੱਕ ਸਕੋਰਪੀਓ ਗੱਡੀ ਵਿਕਾਊ ਇਸ ਵੀਰ ਦੀ, ਦੋ ਹਜ਼ਾਰ ਪੰਦਰਾਂ ਮਾਡਲ, ਨੌ ਲੱਖ ਪੰਜ ਹਜ਼ਾਰ ਰੁਪਏ ਰੇਟ ਰੱਖਿਆ ਗਿਆ। ਆਰਮੀ ਪਰਸਨ, ਤੁਸੀਂ WhatsApp ਰਾਹੀਂ ਕਾਲ ਕਰ ਸਕਦੇ ਹੋ ਜੀ, ਸਤਾਨਵੇਂ ਅੱਠ ਸੌ ਬਾਰਾਂ ਜ਼ੀਰੋ ਚਾਲੀ ਅਠਤਾਲੀ, ਸਤਾਨਵੇਂ ਅੱਠ ਸੌ ਬਾਰਾਂ ਜ਼ੀਰੋ ਚਾਲੀ ਅਠਤਾਲੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਸ ਵੀਰ ਦਾ john deere tractor ਅਤੇ ਸਕੋਰਪੀਓ ਗੱਡੀ ਹੈ ਜਿਹੜੀ, WhatsApp ਰਾਹੀਂ ਕਾਲ ਕਰਕੇ ਤੁਸੀਂ ਦੋਨੇ ਸੰਦਾਂ ਦੀ ਡੀਲ ਹੈ ਜਿਹੜੀ ਇਸ ਵੀਰ ਦੇ ਨਾਲ ਕਰ ਸਕਦੇ ਹੋ। ਨਿਊ ਹਾਲੈਂਡ ਛੱਤੀ ਸੌ ਦੋ ਟਰੈਕਟਰ ਵਿਕਾਊ ਆ ਜੀ, ਦੋ ਹਜ਼ਾਰ ਗਿਆਰਾਂ ਮਾਡਲ, ਥ੍ਰੀ ਸਪੀਡ, ਤਿੰਨ ਲੱਖ ਬਿਆਲੀ ਹਜ਼ਾਰ ਰੁਪਏ ਡਿਮਾਂਡ ਰੱਖੀ ਗਈ ਜੀ। ਬਾਕੀ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਹਰਿਆਣਾ ਨੰਬਰ ਹੈ ਜੀ, ਨਵੀਂ ਬੈਟਰੀ, ਸਾਢੇ ਉਣੰਜਾ ਐਚ ਪੀ, ਏਰੀਆ ਜੀ ਮੰਡੀ ਡੱਬਵਾਲੀ, ਤਿੰਨ ਲੱਖ ਬਿਆਲੀ ਹਜ਼ਾਰ ਰੁਪਏ ਰੇਟ ਰੱਖੇ ਗਏ, ਗਿਆਰਾਂ ਮਾਡਲ ਹੈ ਜੀ। ਤਿਰਾਸੀ ਜ਼ੀਰੋ ਬਹੱਤਰ ਸਤਾਹਠ ਪੰਜ ਸੌ ਚੁਰਾਨਵੇਂ, ਇਸ ਨੰਬਰ ਤੇ ਫੋਨ ਕਰਕੇ ਨਿਊ ਹਾਲੈਂਡ ਛੱਤੀ ਸੌ ਦੋ ਟਰੈਕਟਰ ਤਿੰਨ ਲੱਖ ਬਿਆਲੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਤੀਜੇ ਸੂਏ ਸੂਣ ਵਾਲੀ ਝੋਟੀ ਵਿਕਾਊ ਹੈ ਜੀ, ਏਰੀਆ ਪਿੰਡ ਜੌਂਦੀ ਰਾਮਪੁਰਾ ਫੂਲ, ਸੱਤਰ ਜ਼ੀਰੋ ਤਰਾਨਵੇਂ ਉਨੱਤੀ ਚਾਰ ਸੌ ਚਾਰ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਜੇਕਰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜਰੂਰ ਲਿਖ ਦਿਓ ਤੇ ਨਵੇਂ ਆਏ ਵੀਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਕਿ ਨਵੀਂ ਵੀਡੀਓ ਜਲਦੀ ਤੁਹਾਡੇ ਕੋਲੇ ਪਹੁੰਚ ਸਕੇ। ਢਾਈ ਸਾਲ ਦੀ ਝੋਟੀ ਵਿਕਾਊ ਹੈ ਜੀ, ਮਦਰ ਮਿਲਕ ਰਿਕਾਰਡ ਪੰਦਰਾਂ ਕਿਲੋ, ਰੇਟ ਪੰਤਾਲੀ ਹਜ਼ਾਰ, ਏਰੀਆ ਸ਼ਹਿਰ ਸਮਾਣਾ ਪਟਿਆਲਾ, ਪੰਤਾਲੀ ਹਜ਼ਾਰ ਰੁਪਏ ਰੇਟ ਰੱਖੇ ਗਿਆ ਜੀ। ਮਦਰ ਮਿਲਕ ਰਿਕਾਰਡ ਪੰਦਰਾਂ ਕਿਲੋ ਹੈ ਜੀ। ਢਾਈ ਸਾਲ ਦੀ ਝੋਟੀ ਵਿਕਾਊ ਆ, ਏਰੀਆ ਸ਼ਹਿਰ ਸਮਾਣਾ ਪਟਿਆਲਾ। ਬਾਹਠ ਅੱਠ ਸੌ ਉਣੰਜਾ ਤੇਤੀ ਤਿੰਨ ਸੌ ਚੌਵੀ, ਇਸ ਨੰਬਰ ਤੇ ਫੋਨ ਕਰਕੇ ਢਾਈ ਸਾਲ ਦੀ ਝੋਟੀ ਹੈ ਜਿਹੜੀ ਤੁਸੀਂ ਪੰਤਾਲੀ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ ਜੀ।
ਬਾਈ ਦਿਨਾਂ ਦੀ ਸੂਈ ਗਾਂ ਵਿਕਾਊ ਹੈ ਜੀ। ਬਾਈ ਦਿਨਾਂ ਦੀ ਸੂਈ ਗਾਂ ਵਿਕਾਊ ਆ, ਦੁੱਧ ਉੱਨੀ ਲੀਟਰ, ਦੂਜਾ ਸੂਆ, ਬਵੰਜਾ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਬਵੰਜਾ ਹਜ਼ਾਰ ਰੁਪਏ ਰੇਟ ਮੰਗਿਆ ਜੀ। ਦੂਜਾ ਸੂਆ, ਬਾਈ ਦਿਨਾਂ ਦੀ ਸੂਈ ਗਾਂ ਵਿਕਾਊ ਆ, ਉੱਨੀ ਲੀਟਰ ਦੁੱਧ ਹੈ ਜੀ। ਸਤਾਨਵੇਂ ਸੱਤ ਸੌ ਨੱਬੇ ਤਰਵੰਜਾ ਜ਼ੀਰੋ ਉਨੱਤੀ, ਸਤਾਨਵੇਂ ਸੱਤ ਸੌ ਨੱਬੇ ਤਰਵੰਜਾ ਜ਼ੀਰੋ ਉਨੱਤੀ, ਇਸ ਨੰਬਰ ਤੇ ਫੋਨ ਕਰਕੇ ਦੂਜੇ ਸੂਏ ਗਾਂ ਹੈ ਜਿਹੜੀ ਤੁਸੀਂ ਬਵੰਜਾ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਕੋਲਡ ਰੂਮ ਵਿਕਾਊ ਹੈ ਜੀ, ਰੇਟ ਦੋ ਲੱਖ ਸੱਤਰ ਹਜ਼ਾਰ, ਏਰੀਆ ਪਾਣੀਪਤ ਹਰਿਆਣਾ, ਸੋਲਰ ਵੀ ਲੱਗੇ ਜੀ। ਸਤੱਤਰ ਹਜ਼ਾਰ ਉਨਾਹਠ ਪੂਰਾ ਸੌ, ਸਤੱਤਰ ਹਜ਼ਾਰ ਉਨਾਹਠ ਪੂਰਾ ਸੌ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਕੋਲਡ ਰੂਮ ਦੋ ਲੱਖ ਸੱਤਰ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਜੇਕਰ ਤੁਸੀਂ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਨੰਬਰ ਨੋਟ ਕਰ ਲਓ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਐਡ ਕਰਵਾ ਸਕਦੇ ਹੋ। ਸਵਰਾਜ ਸੱਤ ਸੌ ਚੁਤਾਲੀ ਟਰੈਕਟਰ ਵਿਕਾਊ, ਦੋ ਹਜ਼ਾਰ ਤੇਰਾਂ ਮਾਡਲ। ਸਭ ਤੋਂ ਪਹਿਲਾਂ ਤਾਂ ਤੁਸੀਂ ਕੰਡੀਸ਼ਨ ਦੇਖ ਲਓ ਜੀ, ਵੀਰ ਨੇ ਬਹੁਤ ਹੀ ਬਰੀਕੀ ਤਰੀਕੇ ਦੇ ਨਾਲ ਤੇ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ ਜੀ। ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਦੋ ਲੱਖ ਅੱਸੀ ਹਜ਼ਾਰ ਰੇਟ ਮੰਗਿਆ, ਏਰੀਆ ਮੋਗਾ, ਅੱਸੀ ਪੰਜ ਸੌ ਚੁਰਾਨਵੇਂ ਚੁਰਾਨਵੇਂ ਪੰਜ ਸੌ ਉਣੰਜਾ, ਇਸ ਨੰਬਰ ਤੇ ਫੋਨ ਕਰਕੇ ਸਵਰਾਜ ਸੱਤ ਸੌ ਚੁਤਾਲੀ ਟਰੈਕਟਰ ਦੋ ਹਜ਼ਾਰ ਤੇਰਾਂ ਮਾਡਲ ਦੋ ਲੱਖ ਅੱਸੀ ਹਜ਼ਾਰ ਰੁਪਏ 'ਚ ਖਰੀਦ ਸਕਦੇ ਹੋ। ਤੁਸੀਂ ਵੀ ਸਾਨੂੰ ਕਿਸੇ ਵੀ ਤਰ੍ਹਾਂ ਦੀ ਐਡ ਦੀ ਇਸ ਤਰ੍ਹਾਂ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ, ਜਿਹਦੇ ਵਿੱਚ ਕੰਡੀਸ਼ਨ ਸਾਫ਼ ਪਤਾ ਚੱਲ ਸਕੇ। ਜਿਵੇਂ ਇਸ ਵੀਰ ਨੇ ਬਹੁਤ ਵਧੀਆ ਵੀਡੀਓ ਬਣਾ ਕੇ ਭੇਜੀ ਹੈ ਜੀ, ਟਰੈਕਟਰ ਦੀ ਕੰਡੀਸ਼ਨ ਵਧੀਆ ਦਿਸਦੀ ਹੈ ਵੀਡੀਓ 'ਚ। ਤੁਸੀਂ ਵੀ ਸਾਨੂੰ ਕੋਈ ਵੀ ਮਸ਼ੀਨਰੀ ਵੇਚਣਾ ਚਾਹੁੰਦੇ ਹੋ ਤਾਂ ਉਹਦੀ ਇਸ ਤਰ੍ਹਾਂ ਵੀਡੀਓ ਬਣਾ ਕੇ ਪੂਰੀ ਜਾਣਕਾਰੀ ਸਾਡੇ WhatsApp number ਤੇ ਸਾਨੂੰ ਭੇਜ ਸਕਦੇ ਹੋ ਜੀ। ਈਟੀਓਸ ਗੱਡੀ ਵਿਕਾਊ ਹੈ ਜੀ, ਦੋ ਹਜ਼ਾਰ ਸੋਲਾਂ ਮਾਡਲ, ਦੋ ਹਜ਼ਾਰ ਸੋਲਾਂ ਮਾਡਲ ਲਾਸਟ ਹੈ ਜੀ, ਫਸਟ ਓਨਰ ਹੈ, ਫੈਮਿਲੀ ਕਾਰ ਹੈ ਜੀ, ਫੁੱਲ ਗਰੰਟੀ ਹੈ। ਚਾਰ ਲੱਖ ਸੱਠ ਹਜ਼ਾਰ ਰੁਪਏ ਰੇਟ ਰੱਖੇਗਾ, ਬਾਕੀ ਕਾਗਜ਼ ਵਗੈਰਾ ਪੂਰੇ ਨੇ, ਕੋਈ ਐਕਸੀਡੈਂਟ ਨਹੀਂ ਹੈਗਾ ਜੀ, ਸਾਫ਼ ਕੰਡੀਸ਼ਨ ਦੀ ਗੱਡੀ ਹੈ ਜੀ। ਇਕਿਆਸੀ ਨੌ ਸੌ ਉਣਾਹਠ ਇਕਿਆਸੀ ਪੂਰਾ ਨੌ ਸੌ, ਇਕਿਆਸੀ ਨੌ ਸੌ ਉਣਾਹਠ ਇਕਿਆਸੀ ਪੂਰਾ ਨੌ ਸੌ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਈਟੀਓਸ ਗੱਡੀ ਹੈ ਜਿਹੜੀ ਚਾਰ ਲੱਖ ਸੱਠ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਟਾਇਰ ਵਿਕਾਊ ਨੇ ਜੀ, ਟਾਇਰ ਵਿਕਾਊ ਨੇ, ਰੇਟ ਹੈ ਸੱਤ ਹਜ਼ਾਰ, ਏਰੀਆ ਬਠਿੰਡਾ। ਸਤੱਤਰ ਇੱਕ ਸੌ ਸਤਾਨਵੇਂ ਸਤਾਰਾਂ ਚਾਰ ਸੌ ਸਤੱਤਰ, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਕਮੈਂਟ ਕਰਕੇ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਕਿ ਕਿੱਥੋਂ ਕਿੱਥੋਂ ਵੀਰ ਵੀਡੀਓ ਨੂੰ ਵੇਖ ਰਹੇ ਨੇ, ਤੇ ਕਮੈਂਟਾਂ ਦੇ ਵਿੱਚ ਇਹ ਵੀ ਦੱਸਿਆ ਕਰੋ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਜ਼ਮੀਨ, ਪਲਾਟ, ਕੋਠੀਆਂ, ਘਰ ਚਾਹੀਦੇ ਨੇ, ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਤਾਂ ਕਿ ਅਸੀਂ ਤੁਹਾਡੇ ਲਈ ਲੈ ਕੇ ਆ ਸਕੀਏ। ਸੋ ਵੀਰਾਂ ਨੂੰ ਬੇਨਤੀ ਹੈ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਜ਼ਮੀਨ, ਪਲਾਟ, ਕੋਠੀਆਂ, ਘਰ ਚਾਹੀਦੇ ਨੇ।
N R I ਵੀਰ ਦੀ ਦੋ ਕਿੱਲੇ ਜ਼ਮੀਨ ਵਿਕਾਊ ਹੈ ਜੀ। ਇੱਕ ਕਿੱਲਾ ਫਰੰਟ ਲਿੰਕ ਰੋਡ ਤੇ, ਸਾਈਡ ਤੇ ਪੱਕਾ ਰਾਹ ਜਾਂਦਾ ਜੀ। ਮੋਗੇ ਤੋਂ ਤਲਵੰਡੀ ਭਾਈ ਜੀਟੀ ਰੋਡ ਤੇ ਤਿੰਨ ਕਿੱਲੇ ਪਿੱਛੇ।
ਏਰੀਆ ਜੀ ਪਿੰਡ ਖਖਰਾਣੇ ਵਾਲਾ ਰੋਡ, ਸਾਹਮਣੇ ਦਾਣਾ ਮੰਡੀ। ਰੇਟ ਚਾਲੀ ਲੱਖ ਰੁਪਏ ਕਿੱਲੇ ਦਾ। ਤੁਸੀਂ WhatsApp ਰਾਹੀਂ ਕਾਲ ਕਰ ਸਕਦੇ ਹੋ ਜੀ। ਇਹ ਸਾਰੀ ਫੈਮਿਲੀ ਬਾਹਰ ਰਹਿੰਦੀ ਹੈ, ਇਸ ਕਰਕੇ ਵੀਰ ਨੇ ਜ਼ਮੀਨ ਜਲਦੀ ਸੇਲ ਕਰਨੀ ਹੈ। ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਨੋਟ ਕਰ ਲਓ ਜੀ। WhatsApp ਰਾਹੀਂ ਕਾਲ ਕਰ ਸਕਦੇ ਹੋ। ਚਾਲੀ ਲੱਖ ਰੁਪਏ ਕਿੱਲੇ ਦਾ ਰੇਟ ਰੱਖਿਆ ਗਿਆ। ਨੰਬਰ ਹੈ ਜੀ ਪਲੱਸ ਚੁਤਾਲੀ ਅਠੱਤਰ ਅੱਠ ਸੌ ਬਾਹਠ ਪਚਾਸੀ ਪੂਰਾ ਸੌ। ਇਸ ਨੰਬਰ ਤੇ ਤੁਸੀਂ WhatsApp ਰਾਹੀਂ ਕਾਲ ਕਰਕੇ ਐਨ ਆਰ I ਵੀਰ ਦੀ ਦੋ ਕਿੱਲੇ ਜ਼ਮੀਨ ਹੈ ਜਿਹੜੀ ਚਾਲੀ ਲੱਖ ਰੁਪਏ ਨੂੰ ਕਿੱਲਾ ਖਰੀਦ ਸਕਦੇ ਹੋ। ਤੇ ਇਹ ਵੀਡੀਓ ਨੂੰ ਇੰਨੀ ਕੁ ਜ਼ਿਆਦਾ ਸ਼ੇਅਰ ਕਰ ਦਿਓ ਜੀ ਤਾਂ ਕਿ ਇਹ ਵੀਰ ਦੀ ਜ਼ਮੀਨ ਹੈ ਜਿਹੜੀ ਜਲਦੀ ਸੇਲ ਹੋ ਸਕੇ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਹੈ ਤੁਸੀਂ ਅੱਗੇ ਤੋਂ ਵੀ ਚੈਨਲ ਨੂੰ ਇੱਦਾਂ ਹੀ ਸਪੋਰਟ ਕਰੋਗੇ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਜੀ, ਤਾਂ ਕਿ ਅਸੀਂ ਤੁਹਾਡੇ ਲਈ ਹਰ ਇੱਕ ਚੀਜ਼ ਲੈ ਕੇ ਆ ਸਕੀਏ। ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਕਿਹੜੇ ਸ਼ਹਿਰ, ਕਿਹੜੇ ਪਿੰਡ ਤੋਂ ਤੁਸੀਂ ਦੇਖ ਰਹੇ ਹੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ ਜੀ। ਬਣੇ ਰਹੋ ਤੁਸੀਂ ਆਪਣੇ ਚੈਨਲ tractor ਮੇਲਾ YouTube, Facebook page ਖੇਤੀ ਖਬਰ ਦੇ ਨਾਲ। ਇਸੇ ਤਰ੍ਹਾਂ ਜਲਦੀ ਹੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।